ਜੈ ਭੀਮ, ਜੈ ਭਾਰਤ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਥੋੜ੍ਹੀ ਚਰਚਾ ਕਰਾਂਗਾ ਅਤੇ ਇਹ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜਾ ਸੰਗਠਨ ਸੰਗਠਿਤ ਅਪਰਾਧ ਹੈ, ਆਰਗੇਨਾਈਜ਼ਡ ਕ੍ਰਾਈਮ ਜਿਸ ਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਹਾਂ, ਉਹ ਕਿਸ ਢੰਗ ਦੇ ਨਾਲ ਜਨਮ ਜਿਹੜਾ ਹੈਗਾ ਉਹ ਲੈਂਦਾ ਹੈਗਾ। ਦੇਸ਼ਾਂ ਦੀਆਂ ਪੋਲੀਟੀਕਲ ਵਿਵਸਥਾਵਾਂ ਅਤੇ ਇਕਨੋਮਿਕ ਹਾਲਾਤ, ਸਮਾਜਿਕ ਹਾਲਾਤ ਜਿਹੜੇ ਨੇ, ਉਹ ਆਰਗੇਨਾਈਜ਼ਡ ਕ੍ਰਾਈਮ ਨੂੰ ਪੈਦਾ ਕਰਦੇ ਨੇ ਤੇ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਉਹਨਾਂ ਦਾ ਇੱਕ ਮੁੱਖ ਭੂਮਿਕਾ ਹੁੰਦੀ ਹੈ ਆਰਗੇਨਾਈਜ਼ਡ ਕ੍ਰਾਈਮ ਨੂੰ ਪਨਪਾਉਣ ਦੇ ਵਿੱਚ। ਗਲੋਬਲੀ ਇਹ ਇੱਦਾਂ ਹੀ ਹੁੰਦਾ ਆਇਆ ਹੈ। ਜੇ ਅਸੀਂ ਅਮਰੀਕਾ ਦੀ ਗੱਲ ਕਰੀਏ ਤੇ ਅਮਰੀਕਾ ਦੇ ਵਿੱਚ ਉੱਨੀ ਸੌ ਉੱਨੀ ਦੇ ਵਿੱਚ ਅਠਾਰ੍ਹਵੀਂ ਸੋਧ ਹੋਈ ਸੀਗੀ ਔਰ ਉਸ ਦੇ ਰਾਹੀਂ ਇੱਕ ਜਨਵਰੀ ਉੱਨੀ ਸੌ ਵੀਹ ਤੋਂ ਜਿਹੜਾ ਹੈਗਾ ਸ਼ਰਾਬ ਦੇ ਉੱਤੇ ਪੂਰਨ ਤੌਰ 'ਤੇ ਪਾਬੰਦੀ ਲਗਾ ਦਿੱਤੀ ਗਈ ਸੀਗੀ, ਜਿਹੜੀ ਤਕਰੀਬਨ ਅਗਲੇ ਦਸ ਸਾਲਾਂ ਤੱਕ ਰਹੀ। ਸ਼ਰਾਬਬੰਦੀ ਤੋਂ ਪਹਿਲਾਂ ਵੀ ਅਮਰੀਕਾ ਦੇ ਵਿੱਚ ਕ੍ਰਾਈਮ ਸੀਗਾ, ਲੇਕਿਨ ਉਹ ਜਿਹੜਾ ਕ੍ਰਾਈਮ ਸੀਗਾ, ਜੇ ਅਸੀਂ ਇਕੱਲੇ ਨਿਊਯਾਰਕ ਸ਼ਹਿਰ ਦੀ ਹੀ ਸਥਿਤੀ ਨੂੰ ਐਗਜ਼ਾਮਨ ਕਰੀਏ ਤੇ ਉਸ ਵੇਲੇ ਤੱਕ ਜ਼ਿਆਦਾ ਜਿਹੜੇ ਕ੍ਰਾਈਮ ਕ੍ਰਿਮੀਨਲ ਸੀਗੇ, ਉਹ ਸਟਰੀਟ ਠੱਗ ਸੀਗੇ, ਗਲੀਆਂ ਬਾਜ਼ਾਰਾਂ ਵਾਲੇ ਬਦਮਾਸ਼ ਸੀਗੇ ਛੋਟੇ ਮੋਟੇ, ਜੋ ਮੁੱਖ ਤੌਰ 'ਤੇ ਇਟਾਲਵੀ, ਯਹੂਦੀ, ਆਇਰਿਸ਼ ਤੇ ਇਹਨਾਂ ਦੇ ਆਂਢ ਗੁਆਂਢ ਦੇ ਵਿੱਚ ਰਹਿਣ ਵਾਲੇ ਇਹ ਲੋਕ ਸਨ। ਇਹ ਛੋਟੇ ਮੋਟੇ ਅਪਰਾਧ ਕਰਦੇ ਸਨ ਅਤੇ ਇਹ ਆਰਗੇਨਾਈਜ਼ਡ ਵੀ ਨਹੀਂ ਸਨ ਤੇ ਇਹਨਾਂ ਦੀ ਅਪਰਾਧ ਅਤੇ ਠੱਗੀਆਂ ਤੋਂ ਜਿਹੜਾ ਕਮਾਈ ਹੁੰਦੀ ਸੀਗੀ, ਉਹ ਇੰਨੀ ਜ਼ਿਆਦਾ ਨਹੀਂ ਸੀਗੀ। ਇਹ ਲੋਕ ਸਮਝੋ ਆਪਣੀ ਰੋਟੀ ਰੋਜੀ ਹੀ ਚਲਾਉਂਦੇ ਸਨ ਇਹਦੇ ਵਿੱਚ। ਪਰ ਜਦੋਂ ਸ਼ਰਾਬਬੰਦੀ ਲਾਗੂ ਹੋ ਗਈ ਤੇ ਫਿਰ ਜਿਹੜਾ ਮਾਫੀਆ ਸੀਗਾ ਪੋਲੀਟੀਕਲ ਲੈਵਲ ਤੇ, ਉਹਨਾਂ ਨੇ ਇਹਨਾਂ ਜਿਹੜੇ ਛੋਟੇ-ਮੋਟੇ ਗੈਂਗ ਸੀਗੀ ਅੱਗੇ ਇਹਨਾਂ ਨੂੰ ਆਰਗੇਨਾਈਜ਼ ਕੀਤਾ, ਇਹਨਾਂ ਨੂੰ ਪੋਲੀਟੀਕਲ ਸਪੋਰਟ ਦਿੱਤੀ, ਇਹਨਾਂ ਨੂੰ ਪੁਲਿਸ ਦੀ ਪ੍ਰੋਟੈਕਸ਼ਨ ਦਿੱਤੀ। ਛੋਟੇ-ਮੋਟੇ ਅਪਰਾਧ ਤੇ ਕੇਸ ਜਦ ਬਣ ਜਾਂਦੇ ਸੀਗੇ, ਉਹਨਾਂ ਤੋਂ ਛੁਡਵਾਇਆ, ਨਜਾਤ ਦਵਾਈ ਅਤੇ ਇਹਨਾਂ ਗੈਂਗ ਨੂੰ ਆਰਗੇਨਾਈਜ਼ ਕਰਦੇ ਹੋਏ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਤਬਦੀਲ ਕਰ ਦਿੱਤਾ, ਕਿਉਂਕਿ ਸ਼ਰਾਬਬੰਦੀ ਤੋਂ ਬਾਅਦ ਜਿਹੜੀ ਸ਼ਰਾਬ ਦੀ ਇਲੀਗਲ ਵਿਕਰੀ ਸੀਗੀ, ਇੰਪੋਰਟ ਕਰਨਾ, ਲਿਆਉਣਾ, ਡਿਸਟਰੀਬਿਊਟ ਕਰਨਾ, ਉਹਦੇ ਵਿੱਚ ਕਮਾਈ ਬੇਤਹਾਸ਼ਾ ਸੀਗੀ। ਕਮਾਈ ਸਮਝੋ ਇੰਨੀ ਕੁ ਸੀਗੀ ਕਿ ਇੱਕ ਜਿਹੜਾ ਕਿੰਗ ਪਿਨ ਸੀਗਾ ਗੈਰ ਕਾਨੂੰਨੀ ਸ਼ਰਾਬ ਦਾ ਧੰਦੇ ਕਰਨ ਵਾਲਾ ਨਿਊਯਾਰਕ 'ਚ, ਕੰਪੈਨੋ, ਉਸ ਦੀ ਇੱਕ ਸਾਲ ਦੀ ਕਮਾਈ ਜਿਹੜੀ ਸੀਗੀ ਨਸ਼ਾਬੰਦੀ ਦੇ ਦੌਰਾਨ ਸੌ ਮਿਲੀਅਨ ਡਾਲਰ ਦੇ ਬਰਾਬਰ ਹੋ ਗਈ। ਔਰ ਉਸ ਸਮੇਂ ਦਾ ਜਿਹੜਾ ਸੌ ਬਿਲੀਅਨ ਡਾਲਰ ਹੈਗਾ ਆ, ਉਹ ਹੁਣ ਦੇ ਅਗਰ ਡਾਲਰ 'ਚ ਕੰਪੈਰੀਜ਼ਨ ਉਹਦਾ ਅਸੀਂ ਅਗਰ ਕਰਨੇ ਆ ਤੇ ਉਹ ਇੱਕ ਪੁਆਇੰਟ ਚਾਰ ਬਿਲੀਅਨ ਡਾਲਰ ਹੈਗਾ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਰਕਾਰ ਦੀ ਇੱਕ ਪਾਲਿਸੀ ਨੇ ਕਿੱਦਾਂ ਸਟਰੀਟ ਟਾਈਪ ਜਿਹੜੇ ਬਦਮਾਸ਼ ਸੀ ਜਾਂ ਕ੍ਰਿਮੀਨਲ ਸੀਗੇ, ਉਹਨਾਂ ਨੂੰ ਰਾਤੋਂ ਰਾਤ ਕਿੱਦਾਂ ਆਰਗੇਨਾਈਜ਼ਡ ਗੈਂਗ ਦੇ ਵਿੱਚ ਤਬਦੀਲ ਕਰ ਦਿੱਤਾ। ਉਹਦੇ ਆਰਗੇਨਾਈਜ਼ ਜਿਹੜੇ ਗੈਂਗ ਸੀਗੇ, ਕਿਉਂਕਿ ਇਲੀਗਲ ਬਿਜ਼ਨਸ ਦਾ ਮਾਮਲਾ ਹੈਗਾ, ਉਹਨਾਂ ਦੀ ਮਾਰਕੀਟ ਜਿਹੜੀ ਸ਼ਰਾਬ ਦੀ ਵਿਕਰੀ ਹੈਗੀ ਹੈ ਉਹ ਵੀ ਇੱਕ ਹੈ, ਚਾਹੇ ਏਰੀਆ ਥੋੜ੍ਹੇ ਅਲੱਗ-ਅਲੱਗ ਵੀ ਹੋਣਗੇ, ਉਹਨਾਂ ਦੇ ਵਿੱਚ ਕੰਪੀਟੀਸ਼ਨ ਹੈਗਾ ਤੇ ਇਸ ਕਰਕੇ ਜਿਹੜੀ ਗੈਂਗ ਵਾਰ ਜਿਹੜੀ ਹੈਗੀ ਹੈ ਉਹ ਵੀ ਪਨਪੀ। ਗੈਂਗ ਵਾਰ ਪਨਪੀ ਤੇ ਜਿਹੜੇ ਇਹ ਸ਼ਰਾਬ ਵੇਚਣ ਵਾਲੇ ਆਕਾ ਸੀਗੇ ਉੱਪਰ ਵਾਲੇ, ਉਹਨਾਂ ਨੇ ਸੋਚਿਆ ਕਿ ਅਸੀਂ ਇਹਨਾਂ ਦੀ ਸ਼ਰਾਬ ਫੜਾਉਂਦੇ, ਇਹ ਸਾਡੀ ਫੜਾਉਂਦੇ ਨੇ, ਇਹ ਸਾਡੇ ਇਲਾਕੇ ਜਾਂਦੇ ਨੇ, ਅਸੀਂ ਇਹਨਾਂ ਦੇ ਇਲਾਕੇ 'ਚ ਜਾਂਦੇ ਹਾਂ। ਤੇ ਉਹਨਾਂ ਨੇ ਇੱਕ ਜਿਹੜਾ ਇੱਕ ਪੈਰਲਲ ਗੌਰਮੈਂਟ ਟਾਈਪ ਵੀ ਚਲਾਉਣੀ ਸ਼ੁਰੂ ਕੀਤੀ, ਜਿਹਦੇ ਵਿੱਚ ਜਿਹੜੇ ਵੱਖ-ਵੱਖ ਗੈਂਗ ਸੀਗੇ ਉਹਨਾਂ ਨੂੰ ਆਪਸ ਵਿੱਚ ਬਿਠਾ ਕੇ ਫੈਸਲੇ ਵੀ ਕੀਤੇ ਤੇ ਇੱਕ ਜਿਹੜਾ ਕੋਡ ਆਫ ਕੰਡਕਟ ਵੀ ਬਣਾਇਆ।
ਮੈਂ ਇਹਦੀ ਇੱਕ ਐਗਜ਼ਾਮਪਲ ਦਿਆਂਗਾ। ਉੱਨੀ ਸੌ ਵੀਹ ਦੇ ਦਹਾਕੇ ਦੇ ਵਿੱਚ ਚਾਰਲਸ ਲੱਕੀ ਲੁਸਿਆਨੋ ਸ਼ਹਿਰ ਦੇ ਲੁੱਟ ਖੋਹ ਦੇ ਕਾਰੋਬਾਰ ਤੇ ਹਾਵੀ ਹੋਣ ਲਈ ਨਿਊਯਾਰਕ ਦੇ ਸਭ ਤੋਂ ਵੱਡੇ ਇਤਾਲਵੀ ਅਤੇ ਯਹੂਦੀ ਗਰੁੱਪ ਸੀਗੇ, ਉਹਨਾਂ ਨੂੰ ਇਕੱਠਿਆਂ ਕੀਤਾ ਉਹਨੇ। ਸ਼ਿਕਾਗੋ ਦੇ ਵਿੱਚ ਜੌਨੀ ਟੋਰੀਓ ਨੇ ਸ਼ਹਿਰ ਦੇ ਸਾਊਥ ਵਿੱਚ ਜਿਹੜੇ ਇਤਾਲਵੀ ਕੰਮ ਲੋਕ ਕਰਦੇ ਸੀਗੇ ਬੂਟਲੈਗਿੰਗ ਦਾ, ਉਹਨਾਂ ਦਾ, ਤੇ ਉੱਤਰੀ ਪਾਸੇ ਜਿਹੜੇ ਆਇਰਿਸ਼ ਤੇ ਪੋਲਿਸ਼ ਗੈਂਗ ਸੀਗੇ, ਉਹਨਾਂ ਦੇ ਵਿੱਚ ਇੱਕ ਜਿਹੜਾ ਸੀਗਾ ਸ਼ਾਂਤੀ ਕਾਇਮ ਕਰਵਾਈ, ਪਰ ਇਹ ਟਿਕਿਆ ਨਹੀਂ। ਟੋਰੀਓ ਦਾ ਜਦੋਂ ਅਸਰ ਖਤਮ ਹੋਇਆ ਤਾਂ ਉਹਦਾ ਅੱਗੇ ਜਿਹੜਾ ਜਾਨਸ਼ੀਨ ਸੀ ਐਲ ਕੈਮ ਕੈਂਪੋਨ, ਉਹਨੇ ਸੱਤਾ ਸੰਭਾਲੀ ਤੇ ਫਿਰ ਇੱਕ ਆਲ ਆਊਟ ਯੁੱਧ ਜਿਹੜਾ ਸੀਗਾ ਫਿਰ ਸਟਾਰਟ ਹੋਇਆ। ਤੇ ਹਿਸਟਰੀ ਦੇ ਵਿੱਚ ਤੁਹਾਨੂੰ ਪਤਾ ਹੀ ਹੋਵੇਗਾ ਕਿ ਉੱਨੀ ਸੌ ਉਨੱਤੀ 'ਚ ਜਿਹੜਾ ਬਦਨਾਮ ਸੇਂਟ ਵੈਲੈਂਟਾਈਨ ਡੇ ਦਾ ਕਤਲੇਆਮ ਹੋਇਆ ਸੀਗਾ, ਉਹਦੇ ਵਿੱਚ ਕੰਪੈ ਕੰਪੋਨ ਦੇ ਆਦਮੀਆਂ ਨੇ ਪੁਲਿਸ ਅਫਸਰਾਂ ਦੇ ਰੂਪ ਵਿੱਚ ਕੱਪੜੇ ਪਾਏ ਅਤੇ ਵਿਰੋਧੀ ਗਰੋਹ ਦੇ ਸੱਤ ਗੁੰਡਿਆਂ ਨੂੰ ਗੋਲੀ ਮਾਰ ਦਿੱਤੀ। ਸੋ ਇਹ ਲਵ ਐਂਡ ਹੇਟ the relationship ਜਿਹੜਾ ਹੈਗਾ ਆ, ਇਹ ਕ੍ਰਾਈਮ ਵਰਲਡ ਦੇ ਵਿੱਚ ਬਣਿਆ ਰਹਿੰਦਾ ਹੈਗਾ। ਮੈਂ ਇਹ ਸਾਰੀ ਸਿਚੁਏਸ਼ਨ ਨੂੰ ਜਦੋਂ ਆਪਣੀ ਸਟੇਟ ਦੇ ਨਾਲ ਰਿਲੇਟ ਕਰਦਾ ਹਾਂ ਤੇ ਪੰਜਾਬ ਦੇ ਵਿੱਚ ਅੱਤਵਾਦ ਤੋਂ ਪਹਿਲਾਂ ਇੱਦਾਂ ਦਾ ਕੋਈ ਵੀ ਆਰਗੇਨਾਈਜ਼ਡ ਕ੍ਰਾਈਮ ਨਹੀਂ ਸੀਗਾ। ਜੋ ਵੀ ਕ੍ਰਾਈਮ ਸੀਗਾ, ਉਹ ਜਾਤੀ ਰੰਜਿਸ਼ਾਂ ਕਰਕੇ, ਜ਼ਮੀਨਾਂ ਦੇ ਝਗੜਿਆਂ ਕਰਕੇ, ਅਦਾਲਤਾਂ ਦੇ ਕੇਸਾਂ ਕਰਕੇ ਮਰਡਰ ਹੋਇਆ ਕਰਦੇ ਸਨ। ਤਰੀਕ ਭੁਗਤਣ ਆਏ ਜਲੰਧਰ ਦੀ ਕੋਰਟ ਦੇ ਵਿੱਚ ਗੋਲੀ ਚੱਲੀ ਸੀਗੀ, ਤੁਹਾਨੂੰ ਯਾਦ ਹੋਏਗਾ ਸੈਵਨਟੀਜ਼ ਦੇ ਵਿੱਚ, ਤੇ ਬਹੁਤ ਸਾਰੇ ਬੰਦੇ ਮਾਰੇ ਗਏ ਸੀਗੇ। ਜਿਹੜੇ ਇੰਡੀਵਿਜੂਅਲ ਲੈਵਲ ਤੇ ਜ਼ਮੀਨਾਂ ਦੇ ਝਗੜੇ ਕਤਲ ਹੁੰਦੇ ਸੀਗੇ, ਇੱਕ ਪਰਿਵਾਰ ਨੇ ਦੂਜੇ ਦਾ ਬੰਦਾ ਕਤਲ ਕਰਤਾ, ਮੌਕਾ ਆਉਣ 'ਤੇ ਉਹਨਾਂ ਫਿਰ ਉਹਨਾਂ ਦਾ ਕਰਤਾ, ਫਿਰ ਉਹਨਾਂ ਦਾ ਕਰਤਾ, ਇਹ ਝਗੜੇ ਚੱਲਦੇ ਰਹਿੰਦੇ ਸੀਗੇ। ਉਹਦੇ ਝਗੜੇ ਚਿੱਟੇ ਨੰਗੇ ਸੀਗੇ, ਸਾਹਮਣੇ ਸਨ, ਬਿਲਕੁਲ ਇੱਕਦਮ ਸਾਹਮਣੇ ਸੀ। ਪੁਲਿਸ ਵਾਸਤੇ ਕੋਈ ਮੁਸ਼ਕਲ ਨਹੀਂ ਸੀਗੀ ਇਹਨਾਂ ਜਿਹੜੇ ਕੇਸਾਂ ਨੂੰ ਸੋਲਵ ਕਰਨ ਵਿੱਚ, ਕਿਉਂਕਿ ਆਰਗੇਨਾਈਜ਼ਡ ਕ੍ਰਾਈਮ ਨਹੀਂ ਸੀਗਾ। ਅੱਤਵਾਦ ਦੇ ਦੌਰ ਦੇ ਵਿੱਚ ਜਿਹੜੇ ਸੀਗੇ, ਫਿਰ ਇਹ ਸੋ ਕਾਲਡ ਜਿਹੜੇ ਐਕਸਟ੍ਰੀਮਿਸਟ ਸੀ, ਇਹਨਾਂ ਦੇ ਗਰੁੱਪਾਂ ਦੇ ਵਿੱਚ ਆਪਸੀ ਰਾਈਵਲਰੀ ਵੀ ਵਧੀ। ਇਹਨਾਂ ਨੇ ਐਡਮਿਨਿਸਟ੍ਰੇਸ਼ਨ ਨਾਲ, ਪੁਲਿਸ ਨਾਲ ਵੀ ਜਿਹੜਾ ਪੰਗਾ ਲਿਆ, ਉਹ ਵੀ ਕਿਲਿੰਗ ਹੋਈਆਂ ਤੇ ਇੰਟਰ ਗੈਂਗ ਰਾਈਵਲਰੀ ਜਿਹੜੀ ਸੀ ਆਪਸ ਦੇ ਵਿੱਚ, ਉਹਦੇ ਵਿੱਚ ਵੀ ਬਹੁਤ ਸਾਰੀਆਂ ਕਿਲਿੰਗ ਹੋਈਆਂ ਤੇ ਬਹੁਤ ਸਾਰੇ ਲੋਕਲ ਲੋਕ ਜਿਹੜੇ ਸੀਗੇ, ਇਨੋਸੈਂਟ ਲੋਕ ਜਿਹੜੇ ਸੀਗੇ, ਜਿਹੜੀ ਸਟੇ ਲੈਵਲ ਦੀ ਗੋਲੀਆਂ ਚੱਲ ਜਾਂਦੀਆਂ ਸੀ, ਉਹਦੇ 'ਚ ਲੋਕ ਮਾਰੇ ਜਾਂਦੇ ਸੀਗੇ। ਲੇਕਿਨ ਇਹ ਦਸ ਬਾਰਾਂ ਸਾਲ ਦੀ ਅਫਰਾ ਤਫਰੀ ਨੇ ਵੀ ਪੰਜਾਬ ਦੇ ਵਿੱਚ ਜਿਹੜਾ ਹੈਗਾ ਆਰਗੇਨਾਈਜ਼ਡ ਕ੍ਰਾਈਮ ਨੂੰ ਪੈਦਾ ਨਹੀਂ ਕੀਤਾ। ਜਦੋਂ ਅੱਤਵਾਦ ਦਾ ਦੌਰ ਸਮਾਪਤ ਹੁੰਦਾ ਬਾਨਵੇਂ ਤਰਾਨਵੇਂ ਚ ਆ ਕੇ, ਤੇ ਇਹ ਆਪਣੀਆਂ ਪੈੜਾਂ ਜਿਹੜੀਆਂ ਨੇ ਆਰਗੇਨਾਈਜ਼ਡ ਕ੍ਰਾਈਮ ਦੇ ਰੂਪ 'ਚ ਛੱਡ ਕੇ ਨਹੀਂ ਗਿਆ ਤੇ ਜਿਹੜਾ ਪੰਜਾਬ ਦੀ ਲਾਅ ਐਂਡ ਆਰਡਰ the situation ਸੀ, ਫਿਰ ਉਹੀ ਹੋ ਗਈ ਜੋ ਉੱਨੀ ਸੌ ਅੱਸੀ ਤੋਂ ਪਹਿਲੇ ਸੀਗੀ। ਲੇਕਿਨ ਗਵਰਨਮੈਂਟ ਦੀਆਂ ਏਜੰਸੀਜ਼ ਨੇ ਕੁਝ ਗਰੁੱਪ ਐਸੇ ਖੜ੍ਹੇ ਕੀਤੇ, ਪ੍ਰਮੋਟ ਕੀਤੇ, ਜਿਹੜੇ ਅੱਗੇ ਜਾ ਕੇ ਆਰਗੇਨਾਈਜ਼ਡ ਕ੍ਰਾਈਮ ਦਾ ਹਿੱਸਾ ਬਣੇ ਨੇ। ਉੱਨੀ ਸੌ ਸਤਾਨਵੇਂ ਤੋਂ ਬਾਅਦ ਜਦ ਸਰਕਾਰ ਤਬਦੀਲ ਹੋਈ, ਉਦੋਂ ਤੋਂ ਲੈ ਕੇ ਹੁਣ ਤੱਕ ਸਰਕਾਰਾਂ ਦਾ ਇੱਕ ਬਹੁਤ ਵੱਡਾ ਰੋਲ ਰਿਹਾ ਹੈਗਾ ਆ ਡਰੱਗਿਜ਼ਮ ਨੂੰ, ਗੈਂਗਿਜ਼ਮ ਨੂੰ, ਜੱਟਿਜ਼ਮ ਨੂੰ ਤੇ ਇਹ ਸਾਰੇ ਇਜ਼ਮ ਜਿਹੜੇ ਇਹਨਾਂ ਨੂੰ ਪ੍ਰਮੋਟ ਕਰਨ ਦੇ ਵਿੱਚ। ਜਿਹੜੇ ਜਿਹੜੇ ਵੀ ਸੋਰਸਿਸ ਤੋਂ ਪੈਸਾ ਆਉਂਦਾ ਹੈਗਾ, ਜੇ ਮਾਈਨਿੰਗ ਤੋਂ ਪੈਸਾ ਹੁੰਦਾ ਹੈਗਾ ਤੇ ਮਾਈਨਿੰਗ ਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਆਇਆ। ਅੱਜ ਵੀ ਤੁਸੀਂ ਦੇਖੋ ਕਿ ਸਰਕਾਰੀ ਅਧਿਕਾਰੀ ਵੀ ਮਾਈਨਿੰਗ ਦੇ ਉਹਨਾਂ ਖੇਤਰਾਂ ਵਿੱਚ ਜਾਣ ਤੋਂ ਡਰਦੇ ਹਨ ਜਿੱਥੇ ਇਹ ਆਰਗੇਨਾਈਜ਼ ਕ੍ਰਾਈਮ ਜਿਹੜੇ ਨੇ ਇਹ ਆਪਣਾ ਧੰਦਾ ਕਰ ਰਹੇ ਨੇ, ਕਿਉਂਕਿ ਇਹਨਾਂ ਆਰਗੇਨਾਈਜ਼ ਕ੍ਰਾਈਮ ਜਿਹੜੇ ਕਰਨ ਵਾਲੇ ਆ, ਇਹਨਾਂ ਦੇ ਆਕਾ ਜਿਹੜੇ ਨੇ ਉਹ ਪੋਲੀਟੀਕਲ ਬੰਦੇ ਨੇ ਤੇ ਜਦੋਂ ਜਦੋਂ ਉਹ ਪਾਵਰ 'ਚ ਹੁੰਦੇ ਨੇ, ਉਹ ਇਹਨਾਂ ਨੂੰ ਖੁੱਲ੍ਹ ਕੇ ਕਹਿੰਦੇ ਨੇ ਕਿ ਤੁਸੀਂ ਆਰਗੇਨਾਈਜ਼ ਕ੍ਰਾਈਮ ਕਰੋ, ਸਰਕਾਰੀ ਅਧਿਕਾਰੀਆਂ 'ਤੇ ਵੀ ਬੇਸ਼ੱਕ ਹਮਲੇ ਕਰੋ, ਪੁਲਿਸ ਅਫਸਰਾਂ ਨੂੰ ਵੀ ਬਰੋ ਬੀਟ ਕਰੋ, ਹਮਲੇ ਕਰੋ, ਤੇ ਉਹ ਇਹਨਾਂ 'ਤੇ ਪਰਚੇ ਦਰਜ ਨਹੀਂ ਹੋ ਜਾਣ ਹੋਣ ਦਿੰਦੇ। ਤੇ ਫਿਰ ਇਹ ਕ੍ਰਾਈਮ ਦੀ ਦੁਨੀਆ ਵਿੱਚ ਇਹ ਲੋਕ ਜਿਹੜੇ ਨੇ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਵੱਧਦੇ ਜਾਂਦੇ ਨੇ। ਔਰ ਇਹਨਾਂ ਜਿਹੜੀਆਂ ਚੀਜ਼ਾਂ ਨੇ, ਇਹਨਾਂ ਤੋਂ ਪੈਸਾ ਇੰਨਾ ਜ਼ਿਆਦਾ ਹੁੰਦਾ ਆ ਕਿ ਇਹਦੇ 'ਚ ਹਰ ਇੱਕ ਬੰਦੇ ਲਈ ਵਿਨ ਵਿਨ ਸਿਚੁਏਸ਼ਨ ਹੈਗੀ ਹੈ, ਸਿਵਾਏ ਕਿ ਉਹ ਲੋਕ ਜਿਹੜੇ ਇਹਨਾਂ ਪ੍ਰੋਡਕਟਸ ਨੂੰ ਯੂਜ਼ ਕਰਦੇ ਨੇ ਤੇ ਉਹਨਾਂ ਦੀਆਂ ਜੇਬਾਂ 'ਚੋਂ ਦੂਣੇ ਤਿਗਣੇ ਚੌਥੇ ਜਿਹੜੇ ਰੇਟ ਨਿਕਲ ਜਾਂ ਪੈਸੇ ਉਹਨਾਂ ਨੂੰ ਪੇ ਕਰਨੇ ਪੈਂਦੇ, ਜਿੱਦਾਂ ਰੇਤਾ ਬਜਰੀ ਦੇ ਜਿਹੜੇ ਇੱਕ ਨੋਮੀਨਲ ਹਾਊਸ ਦੀ ਕੰਸਟਰਕਸ਼ਨ ਵਿੱਚ ਖਰਚਾ ਹੁੰਦਾ ਸੀ, ਅੱਜ ਇੱਕ ਮੇਜਰ ਖਰਚਾ ਬਣ ਗਿਆ ਤੇ ਅਲਟੀਮੇਟਲੀ ਕਾਮਨ ਮੈਨ ਦੀ ਜੇਬ ਦੇ ਵਿੱਚੋਂ ਹੀ ਇਹ ਪੈਸਾ ਜਿਹੜਾ ਹੈਗਾ ਉਹ ਜਾ ਰਿਹਾ ਹੈਗਾ। ਜੇ ਅਸੀਂ ਲਿਕਰ ਦੇ ਮਾਫੀਏ ਦੀ ਗੱਲ ਕਰੀਏ ਤੇ ਤੁਹਾਨੂੰ ਯਾਦ ਹੋਏਗਾ ਕਿ ਕਰੋਨਾ ਦੇ ਟਾਈਮ ਤੇ ਕੰਪਲੀਟ ਬੰਦ ਸੀਗਾ, ਲਿਕਰ ਦੀ ਸਪਲਾਈ ਜਿਹੜੀ ਸੀਗੀ ਉਹ ਨਹੀਂ ਸੀਗੀ, ਠੇਕੇ ਵੀ ਬੰਦ ਰਹੇ ਲੰਬਾ ਸਮਾਂ ਤੱਕ। ਲੇਕਿਨ ਇਹ ਜਿਹੜੇ ਆਰਗੇਨਾਈਜ਼ਡ ਗੈਂਗਸਟਰ ਸੀਗੇ ਸ਼ਰਾਬ ਵਾਲੇ, supported by the then politician, ਉਹਨਾਂ ਵੱਲੋਂ ਸ਼ਰਾਬ ਦੀ ਸਪਲਾਈ ਜਿਹੜੀ ਸੀਗੀ ਉਹ ਘਰ ਘਰ ਪਹੁੰਚਾਉਣ ਦਾ ਜਿਹੜਾ ਸੀਗਾ ਉਹਨਾਂ ਟੀਚਾ ਮਿਥਿਆ। ਇਲਿਸਟ ਲਿਕਰ ਜਿਹੜੀ ਸੀਗੀ ਉਹਨਾਂ ਨੇ ਆਪਣੇ ਸ਼ਹਿਰਾਂ ਦੇ ਵਿੱਚ ਬੈਠ ਕੇ ਉੱਥੇ ਫੈਕਟਰੀਆਂ ਲਾਈਆਂ। ਉਹ ਜਿਹੜਾ ਇਹਦਾ ਰਾ ਮਟੀਰੀਅਲ ਸੀਗਾ ਇਹ ਮਹਿਕਮੇ ਦੀ ਮਿਲੀ ਭੁਗਤ ਦੇ ਨਾਲ ਉੱਥੋਂ ਰਿਲੀਜ਼ ਕਰਵਾਇਆ ਔਰ ਉਸ ਤੋਂ ਜਿਹੜੀ ਸ਼ਰਾਬ ਬਣਾਈ ਗਈ, ਜਦੋਂ ਬੰਦ ਸੀਗਾ, ਟ੍ਰੈਫਿਕ ਬੰਦ ਸੀਗੀ, ਹਰ ਚੀਜ਼ ਹਰ ਚੀਜ਼ 'ਤੇ ਪਾਬੰਦੀ ਸੀਗੀ, ਟਰਾਂਸਪੋਰਟ ਬੰਦ ਸੀਗੀ, ਉਸ ਸਮੇਂ ਦੇ ਦੌਰਾਨ ਇਹਨਾਂ ਨੇ ਟਰੱਕਾਂ ਦੇ ਟਰੱਕ ਭਰ ਕੇ ਪਿੰਡ ਪਿੰਡ ਸ਼ਰਾਬ ਪਹੁੰਚਾਈ ਤੇ ਪਿੰਡਾਂ ਦੇ ਵਿੱਚ ਜਿਹੜੇ ਆਪਣੇ ਕਰਿੰਦੇ, ਪਾਰਟਿਕੂਲਰਲੀ ਜਿਹੜੇ ਪਸਮਾਨਦਾ ਲੋਕ ਨੇ, ਗਰੀਬ ਲੋਕ ਨੇ, ਮਾਰਜਨਲ ਲੋਕ ਨੇ ਤੇ ਮੋਰ ਪਾਰਟਿਕੂਲਰਲੀ ਮੈਂ ਕਹਾਂਗਾ ਸ਼ਡਿਊਲ ਕਾਸਟ ਤੇ ਸ਼ਡਿਊਲ ਟਰਾਈਬ ਲੋਕ ਨੇ, ਉਹਨਾਂ ਨੂੰ ਹਾਇਰ ਕੀਤਾ ਦਿਹਾੜੀਦਾਰ ਤੇ ਉਹਨਾਂ ਦੇ ਰਾਹੀਂ ਘਰ ਘਰ ਸ਼ਰਾਬ ਵੰਡੀ। ਇਸ ਦਾ ਭਾਂਡਾ ਫੋੜ ਉਦੋਂ ਹੋਇਆ ਜਦੋਂ ਅਜਨਾਲੇ ਦੇ ਇੱਕ ਪਿੰਡ ਦੇ ਵਿੱਚ ਕੁਝ ਲੋਕ ਮਰੇ ਤੇ ਫਿਰ ਬਾਅਦ ਚ ਪਤਾ ਲੱਗਾ ਕਿ ਲੱਗਾ ਕਿ ਜਦੋਂ ਸੌ ਦੇ ਕਰੀਬ ਲੋਕਾਂ ਦੀ ਮੌਤ ਹੋ ਜਾਂਦੀ ਹੈ ਕੱਚੀ ਸ਼ਰਾਬ ਪੀ ਕੇ, ਔਰ ਛਾਪਿਆਂ ਦੌਰਾਨ ਇਹ ਪਤਾ ਲੱਗ ਜਾਂਦਾ ਹੈਗਾ ਕਿ ਇਹ ਇਹਦੇ ਵਿੱਚ ਕੁਝ ਐਮ ਐਲ ਏ ਇਨਵੋਲਵ ਨੇ, ਉਹਨਾਂ ਦੇ ਸ਼ੈਲਾਂ ਦੇ ਵਿੱਚ ਰਾਜਪੁਰੇ ਦੇ ਆਸ-ਪਾਸ ਜਿਹੜਾ ਡੇਰਾਬੱਸੀ ਦੇ ਆਸ-ਪਾਸ ਇੱਥੋਂ ਸ਼ਰਾਬ ਬਣੀ ਹੈ ਤੇ ਪਿੰਡ-ਪਿੰਡ ਤੇ ਘਰ-ਘਰ ਗਈ ਹੈ ਤੇ ਉਹਨਾਂ ਦੇ ਖਿਲਾਫ ਜਿਹੜੀ ਕੋਈ ਵੀ ਕਾਰਵਾਈ ਜਿਹੜੀ ਨਹੀਂ ਕੀਤੀ ਗਈ। ਈਡੀ ਨੇ ਵੀ ਕੋਸ਼ਿਸ਼ ਕੀਤੀ, ਪਰ ਬਾਅਦ 'ਚ ਹੁਣ ਈਡੀ ਨੇ ਕਿਹਾ ਕਿ ਕਿਉਂਕਿ ਪੰਜਾਬ ਸਰਕਾਰ ਨੇ ਕੋਈ ਇਨੀਸ਼ੀਏਟਿਵ ਨਹੀਂ ਲਿਆ, ਸਾਨੂੰ ਉਹਦਾ ਰਿਕਾਰਡ ਨਹੀਂ ਦਿੱਤਾ ਤੇ ਅਸੀਂ ਉਸ ਮਾਮਲੇ 'ਚ ਅੱਗੇ ਵਧ ਨਹੀਂ ਸਕੇ। ਪਰ ਕਿਉਂਕਿ ਇਸ ਸ਼ਰਾਬ ਦੀਆਂ ਤਾਰਾਂ ਜਿਹੜੀਆਂ ਨੇ ਬਹੁਤ ਉੱਤਰ ਤੱਕ ਜੁੜੀਆਂ ਹੋਈਆਂ ਸੀਗੀਆਂ, ਇਸ ਕਰਕੇ ਨਾ ਤੇ ਈਡੀ ਕੋਈ ਇੱਥੇ ਜਿਹੜੀ, ਕਿਉਂਕਿ ਈਡੀ ਵੀ ਆਫਟਰ ਭਾਰਤ ਸਰਕਾਰ ਦੇ ਅੰਡਰ ਹੈ, ਭਾਰਤ ਸਰਕਾਰ ਦੇ ਉਹ ਕੋਈ ਨਹੀਂ ਲੈਣਾ ਚਾਹੁੰਦੀ ਐਕਸ਼ਨ, ਸਟੇਟ ਗਵਰਨਮੈਂਟ ਨਹੀਂ ਲੈਣਾ ਚਾਹੁੰਦੀ। ਜਿਹੜੇ ਸ਼ਰਾਬ ਦੇ ਕਮਿਸ਼ਨਰ ਲਗਾਏ ਨੇ, ਐਕਸਾਈਜ਼ ਕਮਿਸ਼ਨਰ ਲੱਗੇ ਇੱਥੇ ਜਾਂ ਲੰਬੇ ਸਮੇਂ ਲਈ ਕੁਛ ਤੁਹਾਨੂੰ ਯਾਦ ਹੋਏਗਾ ਕੁਛ ਚੁਣਿੰਦਾ ਅਫਸਰ ਹੀ ਉਸ ਮਹਿਕਮੇ 'ਚ ਰਹੇ ਨੇ ਤੇ ਉਹਨਾਂ ਵੱਲੋਂ ਵੀ ਝੂਠੀ ਸੱਚੀ ਇਨਕੁਆਇਰੀ ਕਰਕੇ ਅੱਜ ਜਿਹੜੇ ਉਹ ਪਸਮਾਨਦਾ ਲੋਕ ਜਿਹੜੇ ਮਰ ਗਏ, ਜਿਹੜੇ ਘਰ ਬਰਬਾਦ ਹੋਏ ਗਏ, ਕਿ ਕੀ ਉਹਨਾਂ ਨੂੰ ਕੋਈ ਇਨਸਾਫ ਮਿਲਿਆ, ਉਹਨਾਂ ਨੂੰ ਕੋਈ ਕੰਪਨਸੇਸ਼ਨ ਮਿਲੀ? ਜਦ ਕਿ ਅਫਸਰਾਂ ਨੇ ਕਮ ਸੇ ਕਮ ਪੰਜ ਹਜ਼ਾਰ ਕਰੋੜ ਰੁਪਈਆ ਪੋਲੀਟੀਸ਼ੀਅਨ ਤੇ ਅਫਸਰਾਂ ਨੇ ਮਿਲ ਕੇ ਇਹ ਜਿਹੜਾ ਕਰੋਨਾ ਕਾਲ ਦੇ ਵਿੱਚ ਕਮਾਇਆ।
ਮਾਈਨਿੰਗ ਦਾ ਦੇਖ ਲਿਆ ਆਪਾਂ, ਸ਼ਰਾਬਬੰਦੀ ਦਾ ਦੇਖ ਲਿਆ, ਔਰ ਜਿਹੜੀ ਨਸ਼ਿਆਂ ਦੀ ਤਸਕਰੀ ਸੀਗੀ, ਪੰਜਾਬ ਬਾਰਡਰ ਸਟੇਟ ਹੋਣ ਦੇ ਨਾਤੇ ਬਾਰਡਰ ਦੇ ਰਾਹੀਂ ਨਸ਼ਿਆਂ ਦੀ ਤਸਕਰੀ ਕਰਵਾਈ ਗਈ, ਤਾਰ ਦੇ ਥੱਲਿਓਂ ਦੀ ਪਾਈਪਾਂ ਕੱਢ ਕੇ ਕਰਾਈ ਗਈ ਤੇ ਹੁਣ ਤੇ ਡਰੋਨਾਂ ਦੇ ਰਾਹੀਂ ਕਰਾਈ ਜਾ ਰਹੀ ਹੈ। ਉਸ ਡਰੱਗ ਚੇਨ ਨੂੰ ਬਾਰਡਰ ਤੋਂ ਲੈ ਕੇ ਇੰਡੀਆ ਤੱਕ, ਥਾਈਲੈਂਡ ਤੱਕ, ਮਲੇਸ਼ੀਆ ਤੱਕ, ਬਰਮਾ ਤੱਕ, ਦੂਜੇ ਦੇਸ਼ਾਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਦੇ ਸਰਗਣੇ ਜਿਹੜੇ ਨੇ ਉਹ ਵੀ ਬੜੇ ਬੜੇ ਲੋਕ ਨੇ। ਤੁਹਾਨੂੰ ਯਾਦ ਹੋਏਗਾ ਕਿ ਇੱਕ ਐਸਪੀ ਰੈਂਕ ਦਾ ਬੰਦਾ ਜਿਹੜਾ ਹੈਗਾ ਉਹ ਬਾਰਡਰ ਦੇ ਲਾਗਿਓਂ ਕਹਿੰਦਾ ਕਿ ਮੇਰੀ ਜਿਪਸੀ ਜਿਹੜੀ ਸੀ, ਮੈਂ ਉੱਥੇ ਗਿਆ ਸੀਗਾ ਤੇ ਪਾਕਿਸਤਾਨ ਤੋਂ ਕੁਝ ਲੋਕ ਆਏ, ਅੱਤਵਾਦੀ ਆਏ ਤੇ ਉਹਨਾਂ ਨੇ ਮੇਰੀ ਜਿਪਸੀ ਖੋਹ ਲਈ। ਉਸ ਜਿਪਸੀ ਨੂੰ ਉਹਨਾਂ ਯੂਜ਼ ਕਰਕੇ ਦੀਨਾ ਨਗਰ ਦੇ ਲਾਗੇ ਜਾ ਕੇ ਤੇ ਥਾਣੇ 'ਤੇ ਹਮਲਾ ਕੀਤਾ, ਬੰਦੇ ਮਾਰੇ ਗਏ। ਉਸ ਐਸਪੀ ਨੂੰ ਬਾਅਦ 'ਚ ਸਸਪੈਂਡ ਕੀਤਾ ਗਿਆ ਤੇ ਇਨਕੁਆਇਰੀ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਜਿਹੜਾ ਐਸਪੀ ਸੀਗਾ ਉਹ ਵੀ ਡਰੱਗ ਦੇ ਵਿੱਚ ਇਨਵੋਲਵ ਸੀਗਾ। ਉਹਦੀ ਬੈਕ ਦੇ ਉੱਤੇ ਬੜੇ ਬੜੇ ਵੱਡੇ ਪੋਲੀਟੀਸ਼ੀਅਨ ਸੀਗੇ। ਉਹ ਪੋਲੀਟੀਸ਼ੀਅਨ ਜਿਹੜੇ ਸੀਗੇ ਉਹ ਆਪੋਜੀਸ਼ਨ ਦੇ ਵੀ ਸੀਗੇ ਤੇ ਉਹ ਰੂਲਿੰਗ ਪਾਰਟੀ ਦੇ ਵੀ ਸੀਗੇ। ਇਸ ਕਰਕੇ ਨਾ ਤੇ ਕੇਂਦਰ ਸਰਕਾਰ ਨੇ ਉਸ ਕੇਸ ਵਿੱਚ ਕੋਈ ਕਾਰਵਾਈ ਅੱਗੇ ਕੀਤੀ ਤੇ ਨਾ ਹੀ ਪੰਜਾਬ ਸਰਕਾਰ ਨੇ ਕੀਤੀ। ਉਸ ਐਸਪੀ ਨੂੰ ਸਸਪੈਂਡ ਕੀਤਾ ਗਿਆ, ਲੇਕਿਨ ਇੱਕ ਹੋਰ ਕੇਸ ਦੇ ਵਿੱਚ ਇੱਕ ਕੇਸ ਜਿਹੜਾ ਸੀ ਬਣਾ ਕੇ ਉਸ ਨੂੰ ਡਿਸਮਿਸ ਕਰ ਦਿੱਤਾ ਗਿਆ ਤਾਂ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਨਤਾ ਦੀ ਅੱਖੋਂ ਪਰੋਖੇ ਹੀ ਰਹਿਣ। ਗੈਂਗਸਟਰ ਜਿਹੜਾ ਸੀਗਾ, ਡਰੱਗਿਜ਼ਮ ਤੇ ਗੈਂਗਿਜ਼ਮ ਜਿਹੜਾ ਹੈਗਾ ਉਹ ਅੱਗੇ ਕਬੱਡੀ ਦੀ ਸ਼ਕਲ ਲੈਂਦਾ। ਆਰਗੇਨਾਈਜ਼ਡ ਕ੍ਰਾਈਮ ਜਿਹੜਾ ਹੈਗਾ ਉਹ ਕਬੱਡੀ ਦੇ ਰਾਹੀਂ ਦਸਤਕ ਦਿੰਦਾ। ਕਬੱਡੀ ਜਿਹੜੀ ਕਿ ਆਮ ਪਿੰਡਾਂ ਦੇ ਵਿੱਚ ਇੱਕ ਲੋਕਾਂ ਦਾ ਇੱਕ ਖੇਡ ਸੀਗੀ, ਉਹਦੇ ਉੱਤੇ ਬਹੁਤ ਪੈਸਾ ਲੱਗਣਾ ਸ਼ੁਰੂ ਹੋ ਜਾਂਦਾ। ਮਾਫੀਆ ਉਸ ਕਬੱਡੀ ਨੂੰ ਕੰਟਰੋਲ ਕਰ ਲੈਂਦਾ। ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੇ ਕਬੱਡੀ ਦੇ ਮੈਚ ਹੋਣੇ ਸ਼ੁਰੂ ਕਰ ਦਿੰਦੇ ਨੇ। ਸੋ ਮਚ ਸੋ ਕਿ ਹਰ ਛੇ ਮਹੀਨੇ ਬਾਅਦ ਜਿਹੜੀ ਉਸ ਸਮੇਂ ਦੀ ਸਰਕਾਰ ਸੀ ਤੇ ਉਹਦਾ ਉਪ ਮੁੱਖ ਮੰਤਰੀ ਜਿਹੜਾ ਹੈਗਾ ਉਹ ਵੱਡੇ ਵੱਡੇ ਬਿਲਡਰਾਂ ਤੋਂ ਪੈਸੇ ਇਕੱਠੇ ਕਰਕੇ ਤੇ ਇੰਟਰਨੈਸ਼ਨਲ ਕਬੱਡੀ ਟੂਰਨਾਮੈਂਟ ਕਰਾਉਣ ਲੱਗ ਜਾਂਦਾ ਪੰਜ ਪੰਜ ਛੇ ਛੇ ਮਹੀਨੇ ਬਾਅਦ। ਇੱਕ ਬਹੁਤ ਬੜੀ ਹਾਈਪ ਕ੍ਰੀਏਟ ਕਰ ਦਿੱਤੀ ਜਾਂਦੀ ਹੈ। ਕਬੱਡੀ ਦੇ ਵਿੱਚ ਗੈਂਗਿਜ਼ਮ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਐਂਟਰ ਕਰ ਜਾਂਦਾ, ਉਹਦੇ ਵਿੱਚ ਗਾਣ ਵਾਲੇ ਵੀ ਐਂਟਰ ਕਰ ਜਾਂਦੇ ਨੇ ਤੇ ਉਹਦੇ ਵਿੱਚ ਕਬੱਡੀ ਟੂਰਨਾਮੈਂਟ ਕਰਵਾਉਣ ਵਾਲਿਆਂ ਦੇ ਫਿਰ ਮਰਡਰ ਹੁੰਦੇ ਨੇ ਗੈਂਗਿਜ਼ਮ ਦੇ ਰਾਹੀਂ, ਕਿਉਂਕਿ ਕਬੱਡੀ ਦੀ ਆੜ ਦੇ ਵਿੱਚ ਡਰੱਗ ਦਾ ਕੰਮ ਵੀ ਉਹਦੇ ਵਿੱਚ ਹੀ ਹੋ ਰਿਹਾ ਹੈਗਾ। ਤੇ ਇਸੇ ਕੜੀ ਦੇ ਵਿੱਚ ਹੀ ਜਿਹੜਾ ਹੈਗਾ ਅਖੀਰ ਤੇ ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਂਦਾ ਹੈ। ਗੈਂਗਸਟਰ ਵੱਡੇ ਵੱਡੇ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਦੇ ਕੋਲ ਹਰ ਫੈਸਿਲਿਟੀ ਹੈ। ਉਹ ਗੈਂਗਸਟਰ ਜਿਹੜੇ ਨੇ ਉਹ ਮੀਡੀਏ ਨੂੰ ਜਿਹੜਾ ਹੈਗਾ ਆ ਜੇਲ੍ਹ 'ਚ ਬੈਠੇ ਇੰਟਰਵਿਊ ਲੰਬੀ ਲੰਬੀਆਂ ਦੇ ਰਹੇ ਨੇ, ਉਹ ਧਮਕੀਆਂ ਦੇ ਰਹੇ ਨੇ।
ਬਹੁਤ ਸਾਰੇ ਗੈਂਗ ਗੈਂਗਸਟਰ ਜਿਹੜੇ ਨੇ ਕੈਨੇਡਾ ਦੇ ਵਿੱਚ ਬੈਠੇ ਨੇ, ਯੂ ਐਸ ਏ ਦੇ ਵਿੱਚ ਬੈਠੇ ਨੇ ਤੇ ਗੈਂਗਿਜ਼ਮ ਨੂੰ ਜਿਹੜਾ ਹੈਗਾ ਉਹ ਦਿੱਲੀ ਤੋਂ ਤੇ ਪੰਜਾਬ ਤੋਂ ਤੇ ਬਠਿੰਡੇ ਤੋਂ ਤੇ ਅੰਮ੍ਰਿਤਸਰ ਤੋਂ ਚਲਾ ਰਹੇ ਨੇ। ਮੈਨੂੰ ਯਾਦ ਹੈ ਕਿ ਲੋਕ ਇਹ ਜਿਨ੍ਹਾਂ ਨੂੰ ਅਸੀਂ ਗੈਂਗਸਟਰ ਕਰਾਉਣ ਕਹਿੰਦੇ ਆ, ਇਹ ਵੀ ਇੱਕ ਦਿਨ ਸਟੂਡੈਂਟ ਸੀਗੇ, ਘਰੋਂ ਪੜ੍ਹਨ ਆਏ ਸੀਗੇ, ਹੋਸਟਲ ਵੀ ਸੀ ਉਹਨਾਂ ਚੋਂ ਬਹੁਤ ਸਾਰੇ। ਔਰ ਇਹ ਜਿਹੜਾ ਗੈਂਗਸਟਰ ਨੇ, ਇਹਨਾਂ ਨੂੰ ਇਲੈਕਸ਼ਨ ਦੇ ਦੌਰਾਨ ਜਿਹੜੇ ਨੇ ਪੋਲੀਟੀਸ਼ੀਅਨ ਜਿਹੜੇ ਸੀਗੇ, ਨਸ਼ੇ ਦੀ ਡਿਸਟ੍ਰੀਬਿਊਸ਼ਨ ਲਈ ਤੇ ਲੋਕਾਂ ਨੂੰ ਡਰਾਉਣ ਧਮਕਾਉਣ ਲਈ ਵਰਤਦੇ ਸੀਗੇ ਇਹ ਛੋਟੇ ਛੋਟੇ ਮੁੰਡਿਆਂ ਨੂੰ। ਇਹ ਗੈਂਗਸਟਰ ਨਹੀਂ ਸੀਗੇ ਔਰ ਇਹਨਾਂ ਨੂੰ ਇਹ ਪ੍ਰੋਟੈਕਸ਼ਨ ਦਿੰਦੇ ਸੀ। ਜਦੋਂ ਕੋਈ ਪੁਲਿਸ 'ਚ ਫੜੇ ਜਾਂਦੇ ਸੀ, ਛੋਟਾ ਮੋਟਾ ਕੇਸ ਹੁੰਦਾ ਸੀ ਤੇ ਬਚਾ ਵੀ ਲੈਂਦੇ ਸੀਗੇ। ਉਹਦੇ ਇਹਨਾਂ ਨੂੰ ਆਪਣੇ ਥੰਮ ਥੱਲੇ ਰੱਖਦੇ ਸੀਗੇ। ਜਦੋਂ ਵੀ ਬਚਾਉਂਦੇ ਸੀ ਤੇ ਇਹਨੂੰ ਬੁਲਾ ਕੇ ਝਿੜਕਾਂ ਮਾਰਦੇ ਸੀ ਤੇ ਕਹਿੰਦੇ ਸੀਗੇ ਵੀ ਇਸ ਵਾਰੀ ਮੈਂ ਤੈਨੂੰ ਬਚਾ ਲਿਆ, ਅਗਲੀ ਵਾਰ ਨਹੀਂ ਮੈਂ ਬਚਾਉਣਾ। ਔਰ ਇਹ ਨੌਜਵਾਨ ਜਿਹੜੇ ਸੀਗੇ ਇਹਨਾਂ ਦੇ ਐਸੇ ਚੁੰਗਲ 'ਚ ਫਸੇ ਕਿ ਇੱਕ ਦਿਨ ਇਹ ਵੱਡੇ ਵੱਡੇ ਗੈਂਗਸਟਰ ਬਣ ਕੇ, ਜਿਹੜੇ ਆਪਾਂ ਕਹਿੰਦੇ ਵੱਡੇ ਨਹੀਂ ਹੈਗੇ ਵਿਚਾਰੇ, ਇਹ ਜੇਲ੍ਹਾਂ 'ਚ ਬੈਠੇ ਨੇ, ਇੰਨੇ ਵੱਡੇ ਨਹੀਂ ਹੈਗੇ ਜਿੰਨੇ ਨੇ, ਜਿੰਨੇ ਇਹਨਾਂ ਦੇ ਗੈਂਗਸਟਰ ਪੋਲੀਟੀਕਲ ਬੰਦੇ ਇਹਨਾਂ ਦੇ ਪਿੱਛੇ ਜਿਹੜੇ ਬੌਸੇ ਨੇ ਉਹ ਵੱਡੇ ਨੇ, ਓਨੇ ਵੱਡੇ ਇਹ ਨਹੀਂ ਆ। ਪੰਜਾਬ ਦੇ ਵਿੱਚ ਬਹੁਤ ਸਾਰੇ ਪੋਲੀਟੀਸ਼ੀਅਨ ਜਿਹੜੇ ਸੀਗੇ, ਰੂਲਿੰਗ ਪਾਰਟੀ ਦੇ ਵੀ, ਐਕਸ ਰੂਲਿੰਗ ਪਾਰਟੀ ਦੇ ਵੀ, ਉਹ ਡਰੱਗ ਦੇ ਕੇਸ ਦੇ ਵਿੱਚ ਝੂਠੇ ਸੁੱਚੇ ਫੜੇ ਵੀ ਗਏ, ਅੰਦਰ ਵੀ ਰਹੇ। ਉਹਨਾਂ ਨੇ ਇਹੀ ਕਿਹਾ ਕਿ ਜੀ ਪੋਲੀਟੀਕਲ ਵੈਂਡੇਟਾ ਹੈਗਾ। ਇਹ ਪੋਲੀਟੀਕਲ ਵੈਂਡੇਟਾ ਨਹੀਂ ਹੈ, ਇਹਨਾਂ ਲੋਕਾਂ ਦੀ ਡੀਪ ਇਨਵੋਲਵਮੈਂਟ ਸੀਗੀ ਡਰੱਗ ਦੇ ਵਿੱਚ, ਆਰਗੇਨਾਈਜ਼ਡ ਕ੍ਰਾਈਮ ਕ੍ਰਾਈਮ ਦੇ ਵਿੱਚ। ਤੇ ਅੱਜ ਇਸੇ ਕਰਕੇ ਪੰਜਾਬ ਜਿਹੜਾ ਹੈਗਾ ਆ ਆਰਗੇਨਾਈਜ਼ਡ ਕ੍ਰਾਈਮ ਦਾ ਗੜ੍ਹ ਬਣ ਚੁੱਕਾ ਹੈ। ਇਸ ਤੋਂ ਪਹਿਲੇ ਅਸੀਂ ਇੱਦਾਂ ਦਾ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਹੈ ਉੱਤਰ ਪ੍ਰਦੇਸ਼ ਦੇਖਿਆ ਕਰਦੇ ਸੀ, ਅਸੀਂ ਬੰਬੇ ਦੇ ਆਰਗੇਨਾਈਜ਼ਡ ਕ੍ਰਾਈਮ ਨੂੰ ਦੇਖਦੇ ਸੀ ਤੇ ਬੰਬੇ ਦੇ ਆਰਗੇਨਾਈਜ਼ਡ ਕ੍ਰਾਈਮ ਦੇ ਉੱਤੇ ਫਿਲਮਾਂ ਵੀ ਬਣਦੀਆਂ ਸੀਗੀਆਂ। ਤੇ ਹੁਣ ਹਾਲਤ ਹੈ ਕਿ ਪੰਜਾਬ ਦੇ ਆਰਗੇਨਾਈਜ਼ਡ ਕ੍ਰਾਈਮ ਤੇ ਫਿਲਮਾਂ ਬਣਨ ਲੱਗ ਪਈਆਂ ਨੇ। ਸੋ ਅਸੀਂ ਇੱਕ ਐਸੀ ਸਿਚੁਏਸ਼ਨ ਦੇ ਵਿੱਚ ਫਸੇ ਹੋਏ ਹਾਂ ਕਿ ਜਿਹੜੀ ਪੰਜਾਬ ਦੇ ਯੂਥ ਨੂੰ ਟੋਟਲ ਬਰਬਾਦ ਕਰ ਰਹੀ। ਹਰ ਪੇਰੈਂਟ ਜਿਹੜਾ ਅੱਜ ਘਬਰਾਹਟ ਦੇ ਵਿੱਚ ਹੈ ਤੇ ਆਪਣੇ ਬੱਚਿਆਂ ਨੂੰ ਆਈਲੈਟ ਵਾਲੀਆਂ ਕੁੜੀਆਂ ਲੱਭ ਲੱਭ ਕੇ ਕਰੋੜਾਂ ਰੁਪਏ ਖਰਚ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਜਹਾਜ਼ ਤੇ ਬਿਠਾ ਕੇ ਕੈਨੇਡਾ ਭੇਜ ਰਹੇ ਨੇ। ਕੈਨੇਡਾ ਤੇ ਆਸਟ੍ਰੇਲੀਆ ਦੇ ਵਿੱਚ ਜਿਹੜੇ ਹਾਲਾਤ ਨੇ ਇਹਨਾਂ ਬੱਚਿਆਂ ਦੇ, ਉਹ ਵੀ ਉਹਨਾਂ ਤੋਂ ਵੀ ਅਸੀਂ ਭਲੀ ਭਾਤੂ ਭਾਂਤੀ ਜਾਣੂ ਹੈਗੇ ਆ। ਉਹਦੇ ਪੂਰੀ ਦੀ ਪੂਰੀ ਜਨਰੇਸ਼ਨ ਜਿਹੜੀ ਹੈ ਪੋਲੀਟੀਕਲ ਬੰਦੇ ਜਿਹੜੇ ਨੇ ਤੇ ਇਹ ਕਰਪਟ ਬਿਊਰੋਕਰੇਟ, ਚੁਣਿੰਦਾ ਕਰਪਟ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬਹੁਤ ਅੱਛੇ ਅਫਸਰ ਨੇ ਪੰਜਾਬ ਦੇ ਵਿੱਚ, ਆਈਏਐਸ ਅਫਸਰ ਬਹੁਤ ਜ਼ਿਆਦਾ ਅੱਛੇ ਵੀ ਨੇ, ਲੇਕਿਨ ਇੱਕ ਚੁਣਿੰਦਾ ਜਿਹੜੇ ਨੇ ਇਹ ਗੰਦੇ ਆਂਡੇ ਜਿਨ੍ਹਾਂ ਨੇ ਪੈਸੇ ਦੀ ਖਾਤਰ ਜਿਹੜਾ ਹੈਗਾ ਪੰਜਾਬ ਨੂੰ ਬਰਬਾਦ ਕੀਤਾ ਪੋਲੀਟੀਸ਼ੀਅਨ ਦੇ ਨਾਲ ਮਿਲ ਕੇ, ਉਹਨਾਂ ਨੇ ਪੰਜਾਬ ਦੇ ਵਿੱਚੋਂ ਪਲਾਇਨ ਜਿਹੜਾ ਹੈਗਾ ਹਿਜਰਤ ਜਿਹੜੀ ਕਰਾਈ ਹੈ ਯੂਥ ਦੀ।
ਔਰ ਇਸ ਆਰਗੇਨਾਈਜ਼ ਕ੍ਰਾਈਮ ਦੇ ਵਿੱਚੋਂ, ਇਹ ਮਾਫੀਆ ਦੇ ਵਿੱਚੋਂ, ਮਾਈਨਿੰਗ ਮਾਫੀਆ ਦੇ, ਸ਼ਰਾਬ ਦੇ ਮਾਫੀਆ ਦੇ ਵਿੱਚੋਂ ਪੈਸੇ ਕਮਾ ਕਮਾ ਕੇ, ਤੇ ਇਹ ਜਿਹੜਾ ਪੈਸਾ ਹੈ ਹਮੇਸ਼ਾ ਪ੍ਰੋਪਰਟੀ 'ਚ ਆ ਕੇ ਲੱਗਦਾ। ਪ੍ਰੋਪਰਟੀ 'ਚ ਆ ਕੇ ਮਲਟੀਪਲਾਈ ਕੀਤਾ, ਮਲਟੀਪਲਾਈ ਕਰਨ ਤੋਂ ਬਾਅਦ ਇਹ ਪੋਲੀਟਿਕਸ 'ਚ ਆਏ, ਲੋਕਾਂ ਨੂੰ ਪੈਸਾ ਵੰਡਿਆ, ਪੈਸਾ ਵੰਡ ਕੇ ਇਲੈਕਸ਼ਨਾਂ ਜਿੱਤੀਆਂ। ਤੇ ਅੱਜ ਇਹ ਜਿਹੜੇ ਹੈ, ਇਹਨਾਂ 'ਚੋਂ ਕੋਈ ਮੁੱਖ ਮੰਤਰੀ ਬਣਦਾ ਫਿਰਦਾ ਹੈ, ਕੋਈ ਇਹਨਾਂ 'ਚੋਂ ਮੰਤਰੀ ਬਣਦਾ ਹੈ। ਔਰ ਇਹ ਇਹ ਜਿਹੜੇ ਨੇ, ਇਹ ਲੋਕ ਜਿਹੜੇ ਨੇ, ਇਹ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਜਿਹੜਾ ਨੇ, ਅੱਜ ਮੋਹਾਲੀ ਦੇ ਆਸ-ਪਾਸ ਦੇਖੋ, ਜਿੰਨੇ ਵੀ ਪੋਲੀਟੀਕਲ ਬੰਦੇ ਨੇ, ਅੰਮ੍ਰਿਤਸਰ 'ਚ ਦੇਖੋ, ਬਠਿੰਡੇ 'ਚ ਦੇਖੋ, ਪਟਿਆਲੇ 'ਚ ਦੇਖੋ, ਇਹ ਜ਼ਿਆਦਾਤਰ ਪੋਲੀਟੀਸ਼ੀਅਨ ਜਿਹੜੇ ਨੇ ਇਹ ਪ੍ਰੋਪਰਟੀ ਦੇ ਕੰਮ 'ਚੋਂ ਆਏ ਨੇ। ਤੇ ਪ੍ਰੋਪਰਟੀ ਦੇ ਕੰਮ 'ਚ ਇਹਨਾਂ ਦੇ ਬਾਪ ਨੇ ਪੈਸਾ ਨਹੀਂ ਦਿੱਤਾ ਸੀਗਾ, ਇਹਨਾਂ ਨੇ ਗੈਂਗਸਟਰਾਂ ਨੂੰ ਪੈਦਾ ਕਰਕੇ, ਮਾਫੀਆ ਕ੍ਰੀਏਟ ਕਰਕੇ ਤੇ ਇਹ ਪੈਸਾ ਕਮਾਇਆ ਤੇ ਪੋਲੀਟਿਕਸ 'ਚ ਆਏ ਨੇ। ਅਗਰ ਇਹੀ ਲੋਕ ਜਿਹੜੇ ਨੇ ਹੁਣ ਅਗਰ ਪੋਲੀਟਿਕਸ 'ਚ ਇੱਦਾਂ ਰਹਿੰਦੇ ਨੇ ਤੇ ਉੱਚੇ ਅਹੁਦਿਆਂ ਤੇ ਰਹਿੰਦੇ ਨੇ, ਸਰਕਾਰ ਤੇ ਕਬਜ਼ਾ ਕਰਦੇ ਨੇ, ਤੇ ਇਹ ਕਦੀ ਵੀ ਇਸ ਸੂਬੇ ਦਾ ਜਿਹੜਾ ਭਲਾ ਨਹੀਂ ਕਰਨਗੇ। ਲੋਕਾਂ ਵਾਸਤੇ ਇਸ ਵੇਲੇ ਬੜੀ ਇੱਕ ਇੱਕ ਚੈਲੰਜਿੰਗ ਸਿਚੁਏਸ਼ਨ ਬਣੀ ਹੋਈ ਹੈ ਪੇਰੈਂਟਸ ਲਈ ਕਿ ਆਫਟਰ ਆਲ ਉਹ ਆਪਣੀ ਜਨਰੇਸ਼ਨ ਦਾ ਕਰਨ ਕੀ। ਸੋ ਦੋਸਤੋ, ਇਲੈਕਸ਼ਨ ਇਸ ਵੇਲੇ ਸਿਰ ਤੇ ਹੈਗੀ ਹੈ, ਪਰ ਕਿਸ ਨੂੰ ਵੋਟ ਦਿਓਗੇ? ਇਹ ਸਾਰੇ ਲੋਕ ਜਿਹੜੇ ਖੜੇ ਨੇ, ਤਿੰਨ ਸਾਢੇ ਤਿੰਨ ਸੌ ਬੰਦਾ ਜਿਹੜਾ ਖੜਾ ਆ, ਇਹਨਾਂ ਤੋਂ ਇਹਨਾਂ ਚੋਂ ਬੇਸ਼ਤਰ ਲੋਕ ਜਿਹੜੇ ਨੇ ਇਹ ਗੈਂਗਿਜ਼ਮ ਦੀ, ਮਾਫੀਏ ਦੀ ਪ੍ਰੋਡਕਟ ਹੈਗੇ ਨੇ, ਤੇ ਇਹਨਾਂ ਚੋਂ ਹੀ ਤੁਹਾਨੂੰ ਕਿਸੇ ਨਾ ਕਿਸੇ ਨੂੰ ਸਿਲੈਕਟ ਕਰਨਾ ਪੈਣਾ। ਸੋ ਇਹ ਵੀਡੀਓ ਤਾਂ ਮੈਂ ਬਣਾਈ ਸੀ ਇਹ ਸਾਰੀ ਸਿਚੁਏਸ਼ਨ ਨੂੰ ਐਕਸਪਲੇਨ ਕਰਨ ਲਈ, ਲੇਕਿਨ ਮੈਂ ਖੁਦ ਵੀ ਕਨਫਿਊਜ਼ਡ ਹਾਂ ਕਿ ਆਫਟਰ ਆਲ ਅਸੀਂ ਕਿਸ ਦੀ ਬੈਕ ਤੇ ਖੜੇ ਹੋਈਏ ਜਿਹੜਾ ਆ ਕੇ ਸਾਨੂੰ ਉੱਪਰ ਇੱਥੇ ਇਨਸਾਫ ਦੇ ਸਕੇਗਾ। ਇਸ ਬਾਰੇ ਜੇ ਤੁਹਾਡੇ ਕੋਲ ਕੋਈ ਜਾਣਕਾਰੀ ਹੈ ਤੇ ਕਮੈਂਟਸ ਦੇ ਵਿੱਚ ਤੁਸੀਂ ਮੈਨੂੰ ਜ਼ਰੂਰ ਦਿਓ। ਧੰਨਵਾਦ।